ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਵਿੱਚੋਂ ਝੋਨਾ ਤੇ ਝੋਨੇ ਦੇ ਵਿੱਚ ਪੈਂਦਾ ਹੈਗਾ ਜ਼ਿੰਕ ਦਾ ਰੌਲਾ। ਰੌਲਾ ਕਿਉਂ ਪੈਂਦਾ ਹੈਗਾ? ਜਿਹਨੇ ਦਸ ਕਿੱਲੋ ਪਾਤਾ ਉਹਦੇ ਵੀ ਘਾਟ ਆ ਜਾਂਦੀ ਹੈ, ਜਿਹਨੇ ਨਹੀਂ ਪਾਇਆ ਉਹਦੇ ਵੀ ਘਾਟ ਆ ਜਾਂਦੀ ਹੈਗੀ ਆ। ਕਈ ਵੀਰ ਜ਼ਿੰਕ ਲੈਣ ਜਾਂਦੇ ਹੈਗੇ ਆ, ਉਹਨਾਂ ਨੂੰ ਮਾਰਕੀਟ ਦੇ ਵਿੱਚ ਜ਼ਿੰਕ ਦੇ ਨਾਂ 'ਤੇ ਹੋਰ ਗੁਥਲੀਆਂ ਵੰਡੀਆਂ ਜਾਂਦੀਆਂ ਹੈਗੀਆਂ। ਜ਼ਿੰਕ ਦਾ ਬੈਕਟੀਰੀਆ ਹੋ ਗਿਆ, ਬਾਇਓ ਜ਼ਿੰਕ ਹੋ ਗਿਆ, ਹੋਰ ਪਤਾ ਨਹੀਂ ਕੀ ਕੁਛ। ਦੇਖੋ, ਜ਼ਿੰਕ ਦਾ ਕੰਮ ਕਿਸੇ ਵੀ ਹੋਰ ਤੱਤ ਨੇ ਨਹੀਂ ਕਰਨਾ, ਇੰਨਾ ਕੁ ਦਿਮਾਗ 'ਚ ਰੱਖ ਲਿਓ। ਜ਼ਿੰਕ ਸਲਫੇਟ ਆ ਜਿਹੜਾ, ਤੁਹਾਡੀ ਮਿੱਟੀ ਦੀ ਪੀ ਐਚ ਵਧਣ ਕਰਕੇ ਇੱਕੋ ਹੀ ਫਸਲ ਵਾਰ-ਵਾਰ ਲੱਗ ਰਹੀ ਹੈ, ਮਿੱਟੀ ਦਾ ਕਲਚਰ ਵੀ ਸੇਮ ਹੋ ਜਾਂਦਾ ਹੈਗਾ। ਆਪਾਂ ਵੀ ਇੱਕ ਦਾਲ ਦੇ ਨਾਲ ਰੋਟੀ ਹਰ ਰੋਜ਼ ਨਹੀਂ ਖਾਂਦੇ ਹੈਗੇ, ਸੁਬਾਹ ਸ਼ਾਮ ਹਫ਼ਤੇ ਬਾਅਦ ਕਿੰਨੀਆਂ ਹੀ ਆਪਾਂ ਆਈਟਮਾਂ ਖਾਂਦੇ ਹੈਗੇ ਆ, ਪਰ ਮਿੱਟੀ ਨੂੰ ਇੱਕੋ ਹੀ ਫਸਲ ਲੱਗੀ ਹੋਈ ਹੈ, ਕਣਕ ਝੋਨਾ ਕਣਕ ਝੋਨਾ। ਤਾਂ ਉਹਦੇ ਕਰਕੇ ਵੀ ਤੱਤਾਂ ਦੀ ਫਿਕਸਿੰਗ ਜ਼ਿਆਦਾ ਹੋ ਜਾਣੀ, ਮਿੱਟੀ ਦੇ ਵਿੱਚ ਮੋਨੋਕਲਚਰ ਪੈਦਾ ਹੋ ਜਾਣਾ, ਮਿੱਟੀ ਦੇ ਵਿੱਚ ਖਾਦਾਂ ਦੀ ਪੂਰਨ ਵਰਤੋਂ ਨਾ ਹੋ ਪਾਉਣੀ ਵੀ ਕਾਰਨ ਬਣ ਜਾਂਦਾ ਹੈਗਾ। ਬਟ ਜੇ ਤੁਸੀਂ ਆਪਣੇ ਖੇਤ ਦੇ ਵਿੱਚ ਝੋਨਾ ਲਾਇਆ ਹੋਇਆ, ਝੋਨਾ ਲਾਉਣ ਜਾ ਰਹੇ ਹੋ ਜਾਂ ਦਸ ਪੰਦਰਾਂ ਦਿਨ ਹੋ ਚੁੱਕੇ ਹੈਗੇ ਆ, ਜਿਹੜੀ ਮੈਂ ਸਕਰੀਨ 'ਤੇ ਫੋਟੋ ਦਿਖਾ ਰਿਹਾ, ਇਸ ਤਰ੍ਹਾਂ ਦੇ ਲੱਛਣ ਦਿਖਾਈ ਦੇ ਰਹੇ ਆ। ਜ਼ਿੰਕ ਪਾਇਆ ਸੀ ਜਾਂ ਨਹੀਂ ਪਾਇਆ ਸੀ ਕੋਈ ਮੈਟਰ ਨਹੀਂ ਕਰਦਾ, ਤੁਹਾਨੂੰ ਜ਼ਿੰਕ ਦੀ ਸਪਰੇਅ ਹੀ ਕਰਨੀ ਪਵੇਗੀ। ਤੁਹਾਡੇ ਕੋਲੇ ਮਾਰਕੀਟ ਵਿੱਚ ਦੋ ਤਿੰਨ ਤਰ੍ਹਾਂ ਦਾ ਜ਼ਿੰਕ ਹੈਗਾ, ਸਲਫੇਟ ਵੀ ਹੈਗਾ ਜਿਹੜਾ ਕਿ ਸਪਰੇਅ ਵਾਸਤੇ ਮੈਂ ਇੰਨਾ ਜ਼ਿਆਦਾ ਵਧੀਆ ਨਹੀਂ ਮੰਨਦਾ ਹੈਗਾ। chilated zinc ਵੀ ਹੈਗਾ ਜਿਹੜਾ ਸਪਰੇਅ ਵਾਸਤੇ ਬਹੁਤ ਜ਼ਿਆਦਾ ਵਧੀਆ, ਕਿਸੇ ਵੀ ਸਪਰੇਅ ਹੋਰ ਸਪਰੇਅ ਦੇ ਨਾਲ ਮਿਕਸ ਹੋ ਕੇ ਸਪਰੇਅ ਹੋ ਸਕਦੀ ਹੈਗੀ ਹੈ। ਬਟ zinc oxcide ਵੀ ਹੈਗਾ ਜਿਹੜਾ ਕਿ ਬਹੁਤ ਈਜ਼ੀਲੀ ਬੂਟੇ ਨੂੰ ਮਿਲ ਜਾਂਦਾ ਹੈਗਾ ਅਤੇ ਤੁਸੀਂ ਸਪਰੇਅ ਕਰਨ ਦੇ ਲਈ ਵਰਤ ਸਕਦੇ ਹੈਗੇ ਹੋ। ਸਮੱਸਿਆ ਇਹ ਨਹੀਂ ਹੈਗੀ ਕਿ ਜ਼ਿੰਕ ਆਪਾਂ ਥੱਲੇ ਦਿੱਤਾ ਸੀ ਮਿਲਿਆ ਨਹੀਂ ਹੈਗਾ, ਕਿਉਂਕਿ ਜ਼ਿੰਕ ਦੀ ਜਿਹੜੀ ਰਿਕੁਆਇਰਮੈਂਟ ਆ ਉਹਦਾ ਬਹੁਤ ਘੱਟ ਆ, ਦੋ ਸੌ ਗ੍ਰਾਮ ਹੀ ਚਾਹੀਦਾ, ਇੱਕ ਸੌ ਬਿਆਲੀ ਗ੍ਰਾਮ ਤੋਂ ਲੈ ਕੇ ਦੋ ਸੌ ਗ੍ਰਾਮ ਤੱਕ ਚਾਹੀਦਾ। ਤੁਹਾਡੇ ਝੋਨੇ ਦੀ ਪੈਦਾਵਾਰ ਆ ਜਿਹੜੀ ਉਹ ਅਠਾਰਾਂ ਕੁਆਂਟਲ ਤੋਂ ਲੈ ਕੇ ਚਾਲੀ ਕੁਆਂਟਲ ਤੱਕ ਹੁੰਦੀ ਆ, ਅਲੱਗ-ਅਲੱਗ ਵਰਾਇਟੀਆਂ ਦੀ, ਬਾਸਮਤੀ ਅਤੇ ਪਰਮਲ ਦੀ ਗੱਲ ਕਰ ਰਹੇ ਹਾਂ। ਪਰ ਸਮੱਸਿਆ ਇਹ ਹੈਗੀ ਆ ਕਿ ਆਪਾਂ ਨੇ ਅੱਠ ਦਸ ਪੰਦਰਾਂ ਵੀਹ ਕਿੱਲੋ ਤੱਕ ਵੀ ਜ਼ਿੰਕ ਪਾ ਕੇ ਦੇਖਿਆ, ਜਿਹੜੇ ਵੀਰ ਨਹੀਂ ਵੀ ਪਾ ਰਹੇ ਹੈਗੇ, ਜਿਨ੍ਹਾਂ ਕੋਲੇ ਪਾਣੀ ਚੰਗਾ ਹੈਗਾ, ਹੋਰ ਤਰ੍ਹਾਂ ਦਾ ਮੈਨੇਜਮੈਂਟ ਆ, ਸੋਇਲ ਦੀ ਕਾਰਬਨ ਵਧੀਆ ਮੈਨੇਜ ਕੀਤੀ ਹੋਈ ਆ, ਪੀ ਐਚ ਬਹੁਤ ਨੋਰਮਲ ਹੈਗੀ ਆ ਸੱਤ ਸਾਢੇ ਸੱਤ ਇੱਕ, ਤਾਂ ਉਹਨਾਂ ਖੇਤਾਂ ਦੇ ਵਿੱਚ ਜ਼ਿੰਕ ਨਾ ਪਾਉਣ ਕਰਕੇ ਵੀ ਉਹਨਾਂ ਦੇ ਝਾੜ ਵਧੀਆ ਆ ਰਹੇ ਆ। ਬਟ ਸਮੱਸਿਆ ਇਹ ਹੈਗੀ ਹੈ ਕਿ ਜ਼ਿੰਕ ਆ ਜਿਹੜਾ ਉਹ ਝੋਨੇ ਦੇ ਦਾਣਿਆਂ ਵਿੱਚ, ਝੋਨੇ ਤੋਂ ਬਾਅਦ ਜਦੋਂ ਚੌਲ ਬਣਦਾ ਉਹਦੇ ਵਿੱਚ ਵੀ ਮਿਕਦਾਰ ਘੱਟ ਰਹਿੰਦੀ ਹੈ। ਖੁਰਾਕ ਨੂੰ ਫੋਰਟੀਫਾਈਡ ਕਰਨ ਵਾਸਤੇ ਵੀ ਜ਼ਿੰਕ ਜ਼ਿਆਦਾ ਪਾਇਆ ਜਾਂਦਾ ਹੈਗਾ। ਝੋਨਾ ਜ਼ਿਆਦਾ ਕੱਦੂ ਕਰਕੇ ਲੱਗਦਾ ਹੈਗਾ, ਕੱਦੂ ਵਾਲੀ ਕੰਡੀਸ਼ਨ ਦੇ ਵਿੱਚ ਬੂਟਾ ਜ਼ਿੰਕ ਲੈ ਨਹੀਂ ਪਾਉਂਦਾ, ਇਸੇ ਕਰਕੇ ਇਹਦੀ ਮਾਤਰਾ ਵੀ ਵੱਧ ਦੱਸੀ ਜਾਂਦੀ ਹੈਗੀ ਆ। ਇਸੇ ਕਰਕੇ ਇਹਨੂੰ ਲਾਜ਼ਮੀ ਵੀ ਕੀਤਾ ਜਾਂਦਾ ਵੀ ਤੁਸੀਂ ਜ਼ਿੰਕ ਪਾਉਣਾ ਹੈਗਾ। ਜ਼ਿੰਕ ਦੇ ਕਈ ਸੋਰਸ ਆ, ਤੁਸੀਂ ਪਾਉਂਦੇ ਹੈਗੇ ਹੋ ਨੀਚੇ, ਪਰ ਜ਼ਿੰਕ ਦਾ ਬੈਕਟੀਰੀਆ ਪਤਾ ਨਹੀਂ ਕੰਮ ਕਰੇਗਾ ਜਾਂ ਨਹੀਂ ਕਰੇਗਾ। ਪਰ ਜ਼ਿੰਕ ਦੀ ਜੇ ਤੁਹਾਡੇ ਖੇਤ ਦੇ ਵਿੱਚ ਕਮੀ ਹੈਗੀ ਆ ਜਾਂ ਵਾਧ ਹੈਗੀ ਆ, ਬਟ ਬੂਟੇ ਨੇ ਘਾਟ ਦਿਖਾ ਦਿੱਤੀ ਹੈਗੀ ਆ, ਤਾਂ ਦੋ ਸਪਰੇਹਾਂ ਤੁਸੀਂ ਕਰਨੀਆਂ ਹੀ ਕਰਨੀਆਂ।
ਮੈंने ਇੰਸਟਾਗ੍ਰਾਮ 'ਤੇ ਰੀਲ ਵੀ ਪਾਈ ਸੀ, ਕਾਫੀ ਵੀਰਾਂ ਨੇ ਉਹ ਦੇਖ ਲਈ, ਸ਼ੇਅਰ ਵੀ ਕਰ ਲਈ, ਬਟ ਫਿਰ ਵੀ ਇਸ ਤਰ੍ਹਾਂ ਦੀਆਂ ਕੁਆਰੀਆਂ ਆਉਂਦੀਆਂ ਰਹਿੰਦੀਆਂ ਹੈਗੀਆਂ ਕਿ ਬਾਈ ਜੀ ਮੈंने ਡੀ ਏ ਪੀ ਦੇ ਨਾਲ ਜ਼ਿੰਕ ਦਾ ਛਿੱਟਾ ਦੇਤਾ, ਮੇਰੇ ਖੇਤ ਦੇ ਵਿੱਚ ਜਿੱਥੋਂ ਦੀ ਮੈਂ ਲੰਘਿਆ ਸੀ ਰੇਹ ਪਾਉਣ ਵੇਲੇ ਉੱਥੋਂ ਦੀ ਬੂਟੇ ਮੱਚ ਗਏ, ਜਾਂ ਮੈਂ ਜ਼ਿੰਕ ਪਾਇਆ ਹੀ ਨਹੀਂ, ਮੈਂ ਆਹ ਪੈਕਟ ਪਾਇਆ ਸੀਗਾ ਅਤੇ ਇਹਦੇ ਨਾਂ 'ਤੇ ਜ਼ਿੰਕ ਲਿਖਿਆ ਹੋਇਆ, ਜਾਂ ਇਹ ਮੈਂ ਮਿਕਸਚਰ ਪਾਤਾ ਹੈਗਾ। ਤਾਂ ਕਈ ਵਾਰ ਬੂਟੇ ਦੀ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ ਹੈਗੀ, ਕਿਉਂਕਿ ਜ਼ਿੰਕ ਸਲਫੇਟ ਆ ਜਿਹੜਾ ਉਹ ਵੀ ਮਿੱਟੀ ਵਿੱਚ ਜਾ ਕੇ ਜਦੋਂ ਟੁੱਟਦਾ ਹੈਗਾ, ਉਹਦਾ ਜਿਹੜਾ ਸਲਫੇਟ ਪਾਰਟ ਆ ਉਹ ਮਿੱਟੀ ਵਿੱਚ ਥੱਲੇ ਨੂੰ ਜਾਣ ਦੀ ਕੋਸ਼ਿਸ਼ ਕਰਦਾ ਹੈਗਾ, ਅਤੇ ਜਿਹੜਾ ਸਲਫੇਟ ਪਾਰਟ ਆ ਉਹ ਮਿੱਟੀ ਦੇ ਵਿੱਚ ਪਏ ਹੋਏ ਫਾਸਫੋਰਸ, ਇਨਸੋਲੂਬਲ ਫਾਸਫੋਰਸ ਨੂੰ ਵੀ ਅਵੇਲੇਬਲ ਕਰਾਉਣ ਦੀ ਥੋੜ੍ਹੀ ਕੋਸ਼ਿਸ਼ ਕਰ ਦਿੰਦਾ ਹੈਗਾ। ਅਤੇ ਜ਼ਿੰਕ ਅਤੇ ਜਦੋਂ ਫਾ ਫਾਸਫੋਰਸ ਦੋਨੇ ਹੀ ਅਵੇਲੇਬਲ ਫਾਰਮ ਦੇ ਵਿੱਚ ਆਉਂਦੇ ਆ ਤਾਂ ਉਹ ਫਿਰ ਲੜਾਈ ਕਰਦੇ ਆ ਬੂਟੇ ਦੇ ਵਿੱਚ ਅੰਦਰ ਜਾਣ ਨੂੰ। ਤਾਂ ਆਪਣੇ ਕੋਲੇ ਬਹੁਤ ਵਧੀਆ ਆਪਸ਼ਨ ਹੈਗੀ ਆ। ਤੁਹਾਡੇ ਕੋਲੇ ਝੋਨਾ ਪੰਦਰਾਂ ਦਿਨ ਦਾ ਹੋ ਗਿਆ, ਵੀਹ ਦਾ ਹੋ ਗਿਆ, ਪੱਚੀ ਦਾ ਹੋ ਗਿਆ। ਇੱਕ ਰੀਸਰਚ ਸਾਹਮਣੇ ਆਈ ਹੈ ਕਿ ਜ਼ਿੰਕ ਤੁਸੀਂ ਬੂਟੇ ਦੀ ਟਿਲਰਿੰਗ ਅਵਸਥਾ 'ਤੇ ਅਤੇ ਝੋਨੇ ਦੇ ਵਿੱਚ ਬੱਲੀ ਬਣਨ ਤੋਂ ਪਹਿਲਾਂ ਦੋ ਵਾਰ ਜ਼ਿੰਕ ਦੀ ਸਪਰੇਅ ਕਰ ਦਿੰਦੇ ਹੈਗੇ ਹੋ, ਜ਼ਿੰਕ ਬੂਟਾ ਸੱਤਰ ਪਰਸੈਂਟ ਤੱਕ ਤੁਹਾਡੀ ਸਪਰੇਅ ਵਾਲਾ ਜ਼ਿੰਕ ਲੈ ਲੈਂਦਾ ਹੈਗਾ। ਜਿਹੜਾ ਮਿੱਟੀ 'ਚ ਪਾਉਣੇ ਹੈਗੇ ਹੋ ਉਹ ਹੋ ਸਕਦਾ ਹੈਗਾ ਵੀ ਪੰਜ ਪਰਸੈਂਟ ਵੱਧੋ ਵੱਧ ਹੀ ਹੋਵੇ, ਦੋ ਪਰਸੈਂਟ ਤੱਕ ਹੀ ਤੁਹਾਡਾ ਬੂਟਾ ਲੈਂਦਾ ਹੋਵੇ। ਸੋ ਜਿਹੜਾ ਸਪਰੇਅ ਕਰਨ ਵਾਲਾ ਕੰਮ ਹੈਗਾ, ਕਈ ਵੀਰਾਂ ਨੂੰ ਇਹ ਔਖਾ ਲੱਗਦਾ, ਇਹ ਕਰਨਾ ਨਹੀਂ ਚਾਹੁੰਦੇ ਹੁੰਦੇ, ਬਟ ਇਹਦਾ ਝਾੜ 'ਤੇ ਇੰਪੈਕਟ ਹੈਗਾ। ਝਾੜ ਦੇ ਉੱਤੇ ਇਹਦਾ ਪੱਚੀ ਤੋਂ ਅਠਾਈ ਪਰਸੈਂਟ ਤੱਕ ਵੀ ਝਾੜ ਨੂੰ ਪ੍ਰਭਾਵਿਤ ਕਰ ਸਕਦਾ ਜ਼ਿੰਕ ਦੀਆਂ ਘਾਟ ਕਰਕੇ, ਕਿਉਂਕਿ ਜਿੱਥੇ ਵੀ ਵਰਖਾ ਜ਼ਿਆਦਾ ਹੁੰਦੀ ਹੈ, ਪਾਣੀ ਨਾਲ ਜ਼ਮੀਨਾਂ ਭਰੀਆਂ ਰਹਿੰਦੀਆਂ ਹੈਗੀਆਂ, ਉੱਥੇ ਵੀ ਘਾਟ ਆ ਸਕਦੀ ਹੈ। ਤੁਸੀਂ ਕਿਸੇ ਵੀ ਤਰੀਕੇ ਦਾ ਖੇਤ ਦੇ ਵਿੱਚ ਪਾਣੀ ਲਾ ਰਹੇ ਹੋ, ਉਹਦੇ ਵਿੱਚ ਕਾਰਬੋਨੇਟ ਜ਼ਿਆਦਾ ਆ, ਉਹਦੇ ਵਿੱਚ ਸ਼ੋਰਾ ਜ਼ਿਆਦਾ ਆ, ਬੂਟੇ ਦੀਆਂ ਜੜ੍ਹਾਂ ਜਿਹੜੀਆਂ ਬਰਾਊਨਿਸ਼ ਹੋ ਜਾਂਦੀਆਂ ਹੈਗੀਆਂ, ਗਰੋਥ ਨਹੀਂ ਕਰਦਾ ਹੈਗਾ। ਬੂਟੇ ਦਾ ਕੱਦ ਕਰਨ ਦਾ ਕਾਰਨ ਵੀ ਜ਼ਿੰਕ ਦਾ ਐਂਜ਼ਾਈਮ ਐਕਟੀਵੇਟਰ ਹੀ ਹੁੰਦਾ ਹੈਗਾ। ਪਲਾਂਟ ਦੇ ਵਿੱਚ ਜ਼ਿੰਕ ਦਾ ਘੁੰਮਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਡੇ ਮਿੱਟੀ ਦੇ ਵਿੱਚ ਕਰੈਕਟਰ ਸਹੀ ਨਹੀਂ ਹੈਗੇ, ਤੁਹਾਡੇ ਕੋਲ ਨਹਿਰੀ ਪਾਣੀ ਨਹੀਂ ਹੈਗਾ, ਤੁਹਾਡੇ ਬਰਸਾਤ ਨਹੀਂ ਹੋ ਰਹੀ, ਤਾਂ ਤੁਹਾਡੇ ਬੂਟਿਆਂ ਦੇ ਉੱਪਰ ਤੁਹਾਨੂੰ ਇੱਕ ਤੋਂ ਦੋ ਵਾਰ ਜ਼ਿੰਕ ਦੇ ਸਪਰੇਅ ਕਰ ਲੈਣੀ ਚਾਹੀਦੀ ਹੈ। ਡੋਜ਼ ਉਹੀ ਹੈ, chilated zinc ਬਾਰਾਂ ਪਰਸੈਂਟ ਲੈਣਾ ਹੈਗਾ ਤਾਂ ਇੱਕ ਤੋਂ ਡੇਢ ਗ੍ਰਾਮ ਤੱਕ ਲੈ ਸਕਦੇ ਹੋ। ਜਿਹੜਾ ਲਿਕੁਇਡ ਜ਼ਿੰਕ, zinc oxide ਆਇਆ ਹੈਗਾ, ਉਹਨੂੰ ਤੁਸੀਂ ਡੇਢ ਤੋਂ ਦੋ ਐਮ ਐਲ ਪ੍ਰਤੀ ਲੀਟਰ ਲੈ ਸਕਦੇ ਹੈਗੇ ਹੋ। ਜਿਹੜਾ ਜ਼ਿੰਕ ਸਲਫੇਟ ਹੈ, ਜਿਹਨੂੰ ਮੈਂ ਵਧੀਆ ਨਹੀਂ ਮੰਨਦਾ ਸਪਰੇਅ ਵਾਸਤੇ, ਕਿਉਂਕਿ ਇਹ ਮਿੱਟੀ ਦੀ ਪੀ ਐਚ ਨੂੰ ਘਟਾ ਵਧਾ ਸਕਦਾ। ਜਿਹੜਾ ਫੈਰਸ ਸਲਫੇਟ ਆ ਉਹ ਘਟਾਉਂਦਾ ਹੁੰਦਾ, ਜਿਹੜਾ ਜ਼ਿੰਕ ਸਲਫੇਟ ਆ ਇਹ ਵਧਾਉਂਦਾ ਹੁੰਦਾ। ਤਾਂ ਫਿਰ ਆਪਾਂ ਨੂੰ ਨਾਲ ਅੱਧਾ ਕਿੱਲੋ ਕਲੀ ਦਾ ਪਾਣੀ ਸਪਰੇਅ ਕਰਨਾ ਪੈਂਦਾ ਹੈਗਾ। ਜਿਹੜੇ ਕਿਸਾਨ ਭਰਾ ਮਿਹਨਤ ਤੋਂ ਭੱਜਦੇ ਹੈਗੇ, ਜਾਂ ਇਹਦੀ ਓਵਰਡੋਜ਼ ਵੀ ਕਈ ਵਾਰ ਪੱਤਿਆਂ ਦੇ ਉੱਤੇ ਖਤਰਨਾਕ ਸਾਬਤ ਹੁੰਦੀ ਹੈ, ਮਚਾ ਦਿੰਦੀ ਹੈ ਪੱਤੇ। ਇੱਕ ਜ਼ਰੂਰ ਗੱਲ ਨੋਟ ਕਰ ਲੈਣੀ, ਕਿਸੇ ਵੀ ਤਰ੍ਹਾਂ ਦਾ ਸੋਰਸ ਤੁਸੀਂ ਜ਼ਿੰਕ ਸਪਰੇਅ ਕਰਨ ਜਾ ਰਹੇ ਹੈਗੇ ਹੋ ਤਾਂ ਉਹ ਦੁਪਹਿਰ ਦੇ ਸਮੇਂ ਪੂਰੀ ਡਾਇਰੈਕਟ ਸਨਲਾਈਟ ਅੱਤ ਦੀ ਧੁੱਪ ਵਿੱਚ ਨਹੀਂ ਕਰਨਾ ਹੈਗਾ। ਉਹਨੂੰ ਜ਼ਿਆਦਾ ਸਵੇਰ ਦੇ ਸਮੇਂ ਕਰੋ ਜ਼ਿਆਦਾ ਵਧੀਆ, ਜਾਂ ਸ਼ਾਮ ਦੇ ਸਮੇਂ ਕਰੋ। ਅਤੇ ਸਟਿੱਕਰ ਵੀ ਤੁਸੀਂ ਇਹਦੇ ਨਾਲ ਵਰਤ ਸਕਦੇ ਹੈਗੇ ਹੋ। ਜ਼ਿੰਕ ਦੇ ਨਾਲ ਇੱਕ ਬੱਲੀ ਦੇ ਵਿੱਚ ਦਾਣਿਆਂ ਦੀ ਸੰਖਿਆ ਵੀ ਵੱਧਦੀ ਹੈ ਅਤੇ ਦਾਣਿਆਂ ਦੇ ਵਿੱਚ ਜ਼ਿੰਕ ਦੀ ਮਾਤਰਾ ਵੀ ਵੱਧਦੀ ਹੈਗੀ ਹੈ। ਤਾਂ ਦੋ ਦੋ ਸਟੇਜਾਂ ਹੈਗੀਆਂ, ਬੂਟਾ ਬਣਾਉਣ ਦੀ ਅਵਸਥਾ ਵਿੱਚ ਅਤੇ ਬੱਲੀ ਨਿਕਲਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰ ਲੈਣਾ ਚਾਹੀਦਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਸੇ ਹੋਰ ਵੀਡੀਓ ਰਾਹੀਂ ਮਿਲਦੇ ਹੈਗੇ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, thank you.